ਅੱਜ 12 ਜੁਲਾਈ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। 12 ਜੁਲਾਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਲੰਘੀ ਰਾਤ ਪੰਜਾਬ ਦੇ ਦੁਆਬੇ ਇਲਾਕੇ ਵਿੱਚ, ਚਾਹੇ ਜਲੰਧਰ ਹੋਣ, ਕਪੂਰਥਲਾ ਹੋਣ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ ਤੇ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਗਈਆਂ। ਅੱਜ ਉਮੀਦ ਸੀਗੀ ਕਿ ਫਾਜ਼ਿਲਕਾ, ਅਬੋਹਰ, ਮੁਕਤਸਰ, ਬਠਿੰਡਾ, ਫਿਰੋਜ਼ਪੁਰ ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ ਤੇ ਛਰਾਟੇ ਲੱਗ ਸਕਦੇ ਹਨ, ਪਰ ਸਵੇਰ ਵੇਲੇ ਉਮੀਦ ਘੱਟ ਹੈ, ਪਰ ਬਾਅਦ ਦੁਪਹਿਰ ਤੋਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪੈਣ ਦੀਆਂ ਸੰਭਾਵਨਾ ਬਣ ਸਕਦੀਆਂ ਨੇ। ਦੂਸਰੀ ਤਰਫ ਸਵੇਰ ਵੇਲੇ ਬੱਦਲਵਾਈ ਬਣੀ ਹੋਈ ਹੈ। ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ ਇਹਨਾਂ ਦੇ ਕਿਸੇ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ। ਬਹੁਤੇ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਅੱਜ ਵੀ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਗਰਮੀ ਅਤੇ ਹੁਮਸ ਜਿਵੇਂ ਕੱਲ੍ਹ ਬਣੀ ਹੋਈ ਸੀਗੀ, ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਅੱਜ ਵੀ ਬਣਦੀ ਹੋਈ ਦਿਖਾਈ ਦੇਵੇਗੀ। ਬਹੁਤੇ ਖੇਤਰਾਂ ਦੇ ਵਿੱਚ ਧੁੱਪ, ਹਲਕਾ ਜਿਹਾ ਬੱਦਲਵਾਈ, ਹਵਾ ਰੁਕ ਕੇ ਅਜਿਹਾ ਮਾਹੌਲ ਬਣਿਆ ਰਹੇਗਾ ਸਾਰੇ ਹੀ ਪੰਜਾਬ ਦੇ ਵਿੱਚ। ਤਕਰੀਬਨ 13 ਤਰੀਕ ਨੂੰ ਵੀ ਪੰਜਾਬ ਦਾ ਮੌਸਮ ਇਸੇ ਤਰ੍ਹਾਂ ਹੀ ਰਹਿੰਦਾ ਹੋਇਆ ਜਾਪ ਰਿਹਾ ਹੈ। 14 ਤਰੀਕ ਤੋਂ ਬਾਅਦ ਮੀਂਹਾਂ ਦੀ ਵਾਪਸੀ ਹੋਵੇਗੀ, ਜਿਹਦੇ ਵਿੱਚ ਬਹੁਤੇ ਹਿੱਸੇ ਪੰਜਾਬ ਦੇ ਕਵਰ ਹੁੰਦੇ ਹੋਏ ਦਿਖਾਈ ਦੇਣਗੇ। 14, 15, 16, 17 ਤੇ 18 ਤਰੀਕ ਦੇ ਆਸ-ਪਾਸ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਰਹੇਗਾ। ਅੱਜ ਅਤੇ ਕੱਲ੍ਹ ਟੁੱਟਵੇਂ ਤੌਰ ਤੇ ਬਾਅਦ ਦੁਪਹਿਰ ਜਾਂ ਸਵੇਰ ਤੜਕਸਾਰ ਕਿਤੇ ਕਿਤੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ, ਪਰ ਬਹੁਤੇ ਖੇਤਰ ਮੀਂਹ ਤੋਂ ਰਹਿਤ ਰਹਿਣਗੇ। ਗਰਮੀ, ਹੁਮਸ ਲਗਾਤਾਰ ਪੰਜਾਬ ਦੇ ਵਿੱਚ ਅਗਲੇ 2 ਦਿਨ ਜਾਂ ਕਹਿ ਲਈਏ ਕੱਲ੍ਹ ਦਾ ਦਿਨ ਬਣੀ ਰਹੇਗੀ।